ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਦਾ ਬਿਆਨ ਸਾਹਮਣੇ ਆਇਆ ਹੈ। ਤਾਂ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਸਾਰੀ ਨੀਤੀਆਂ ਪੰਜਾਬ ਅਤੇ ਪੰਜਾਬੀਆਂ ਦੇ ਹੱਕ ਦੇ ਵਿੱਚ ਬਣਾ ਰਹੀ ਹੈ। ਤਾਂ ਉੱਥੇ ਲੈਂਡ ਪੂਲਿੰਗ ਨੀਤੀ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਬਣਾਈ ਹੈ, ਜਿਹੜੀ ਕਿਸਾਨਾਂ ਨੂੰ ਸਿੱਧਾ ਲਾਭ ਪਹੁੰਚਾਵੇਗੀ। ਤਾਂ ਸੁਨੀਲ ਜਾਖੜ ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਨੇ। ਇਹ ਉਹੀ ਭਾਜਪਾ ਦੇ ਪ੍ਰਧਾਨ ਨੇ ਜਿਨ੍ਹਾਂ ਸਾਡੇ ਕਿੰਨੇ ਵੀ ਕਿਸਾਨ ਖੇਤੀ ਕਾਨੂੰਨਾਂ ਵੇਲੇ ਸ਼ਹੀਦ ਕਰ ਦਿੱਤੇ ਨੇ। ਤਾਂ ਉੱਥੇ ਸੌਂਦ ਨੇ ਕਿਹਾ ਕਿ ਗੁੰਮਰਾਹ ਕਾਨੂੰਨ ਗੱਲਾਂ ਛੱਡ ਕੇ ਕੋਈ ਮੁੱਦੇ ਦੀ ਗੱਲ ਕਰਨੀ ਚਾਹੀਦੀ ਹੈ। ਤਾਂ ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਅਸੀਂ ਇੱਕ ਬੜੀ ਸ਼ਾਨਦਾਰ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏ। ਲੈਂਡ ਪੂਲਿੰਗ ਦੀ ਪਾਲਿਸੀ ਦੇ ਵਿੱਚ ਸਰਕਾਰ ਨੇ ਕਮਿਟਮੈਂਟ ਕੀਤੀ ਕਿ ਪਹਿਲੀ ਗੱਲ, ਸਾਡੇ ਜਿੰਨੇ ਕਿਸਾਨ ਭਰਾ ਨੇ ਉਹ ਸਾਡੀ ਜਿੰਦ ਜਾਨ ਨੇ। ਕਿਸੇ ਕਿਸਾਨ ਤੋਂ ਧੱਕੇ ਨਾਲ ਜਗ੍ਹਾ ਅਕਵਾਇਰ ਨਹੀਂ ਕੀਤੀ ਜਾਊ ਅਨਲੈਸ ਐਂਡ ਅੰਟਿਲ ਉਹ ਵਲੰਟਰਲੀ ਕਹੇ ਕਿ ਮੈਂ ਦੇਣੀ ਚਾਹੁੰਦਾ। ਨੰਬਰ 1। ਫੇਰ ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, ਇਹਨੂੰ ਕੱਟ ਕਰਕੇ ਚਲਾ ਦਿਓ ਕਿ ਕਿਸੇ ਵੀ ਕਿਸਾਨ ਤੋਂ ਧੱਕੇ ਨਾਲ 1 ਇੰਚ ਵੀ, ਇੱਕ ਮਰਲਾ ਵੀ ਜ਼ਮੀਨ ਐਸੀ ਨਹੀਂ ਲਿੱਤੀ ਜਾਊਗੀ ਜਿਹਦੇ 'ਚ ਉਹਦੀ ਰਜਾਮੰਦੀ ਨਾ ਹੋਵੇ, ਫਸਟ ਆਫ ਆਲ। ਦੂਸਰੀ ਗੱਲ, ਜਦੋਂ ਅਸੀਂ ਲੈਂਡ ਪੂਲਿੰਗ ਦੇ ਵਿੱਚ ਜਗ੍ਹਾ ਉਹਦੇ ਤੋਂ ਲੈ ਲਈ ਕਿਸਾਨ ਤੋਂ, ਉਸ ਜਗ੍ਹਾ ਨੂੰ ਅਸੀਂ ਡਿਵੈਲਪ ਕਰਾਂਗੇ। ਉਹਦੀਆਂ ਸੜਕਾਂ ਦਾ ਵੇਰਵਾ ਵੀ ਕਿੰਨੀ ਚੌੜੀ ਸੜਕ ਚਾਹੀਦੀ ਹੈ, ਕਿੰਨੀ ਚੌੜੀ ਇੰਟਰਲਿੰਕ ਸੜਕਾਂ ਚਾਹੀਦੀਆਂ, ਉਹਦੇ 'ਚ ਸੀਵਰੇਜ ਸਿਸਟਮ ਪ੍ਰੋਪਰ ਪਿਆ ਹੋਣਾ ਚਾਹੀਦਾ, ਉੱਥੇ ਪਾਰਕ ਪ੍ਰੋਪਰ ਮੇਨਟੇਨ ਚਾਹੀਦੇ ਨੇ, ਉੱਥੇ ਇੱਕ ਕਮਿਊਨਿਟੀ ਸੈਂਟਰ ਦੀ ਜਗ੍ਹਾ ਚਾਹੀਦੀ ਹੈ, ਉੱਥੇ ਅੰਦਰ ਇੱਕ ਕਲੀਨਿਕ ਦੀ ਜਗ੍ਹਾ ਚਾਹੀਦੀ ਹੈ। ਇਸ ਤਰੀਕੇ ਨਾਲ ਜਦੋਂ ਸਾਰੀਆਂ ਐਮਿਨਿਟੀਜ਼ ਅਸੀਂ ਇੰਸ਼ੋਰ ਕਰਤੀਆਂ, ਪੂਰੀਆਂ ਕਰਤੀਆਂ, ਫਿਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਕਿਸਾਨ ਵੀਰ ਇਸ ਲੈਂਡ ਪੂਲਿੰਗ ਦੇ ਵਿੱਚ ਆਪਣੀ ਜ਼ਮੀਨ ਦਊਗਾ, ਮੰਨ ਲਓ 1 ਏਕੜ, ਮੰਨ ਲਓ ਉਹਦੀ 1 ਏਕੜ ਜ਼ਮੀਨ ਦਾ ਭਾਅ 1 ਕਰੋੜ ਰੁਪਈਆ। ਫਿਰ ਸੁਣਿਓ, ਮੰਨ ਲਓ ਉਹਦੀ ਜ਼ਮੀਨ ਦਾ ਭਾਅ 1 ਕਰੋੜ ਰੁਪਈਆ, ਤਾਂ ਅਸੀਂ ਕੀ ਕਰਨਾ ਹੈ? ਅਸੀਂ ਉਹਨੂੰ ਉਸ ਬਦਲੇ ਦੇ ਵਿੱਚ 400 ਟਾਈਮਸ ਕਰਕੇ ਦੇਣਾ। ਕਿਵੇਂ? ਅਸੀਂ ਉਹਨੂੰ 1000 ਗਜ ਦਾ ਰੈਜ਼ੀਡੈਂਸ਼ੀਅਲ ਪਲਾਟ ਦੇਣਾ ਜੀ ਉਹਦੇ 'ਚ। ਜੇ ਉਹਦੇ ਤੋਂ ਅਸੀਂ 4850 ਗਜ ਲੈ ਰਹੇ ਹਾਂ ਨਾ, ਤਾਂ ਅਸੀਂ ਉਹਨੂੰ ਨਾਲ 1000 ਗਜ ਲੈਂਡ ਪੂਲਿੰਗ ਦੇ ਤਹਿਤ ਉਹਨੂੰ ਰੈਜ਼ੀਡੈਂਸ਼ੀਅਲ ਪਲਾਟ ਪਿਓਰ ਵਿਕਸਿਤ ਕਰਕੇ, ਟੋਟਲ ਵਿਕਸਿਤ ਕਰਕੇ, ਉਹ 1000 ਗਜ ਦਾ ਇੱਕ ਲੈਣਾ ਚਾਹੁੰਦਾ ਹੈ, ਉਹਦੀ ਇੱਛਾ।